ਗੁੱਡ ਮਾਰਨਿੰਗ ਸਾਰਿਆਂ ਨੂੰ। ਸੁੱਤੇ ਉੱਠੇ ਆ, ਬਾਹਰ ਦਾ ਮਾਹੌਲ ਝੋਲ ਲੱਗੇ ਆ ਵੇਖਣ। ਕਮਰੇ ਚੋਂ ਬਾਹਰ ਨਿਕਲੇ, ਧੁੰਦ ਵਾਧੂ ਪਈ ਆ। ਅੱਜ ਗੁੱਡੇ ਦਾ ਪਲਾਨ, ਗੁੱਡਾ ਬਣਾਉਣੇ ਆ 10 ਤਾਵਾ ਵੱਡਾ, ਲੋਹੜੀ ਵਾਸਤੇ ਬਣਾਉਣਾ ਆਪਾਂ ਗਿਫਟ ਐਤਕੀਂ। ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਗਿਫਟ ਆਪਾਂ ਆਪਣੇ ਭਰਾਵਾਂ ਨੂੰ। ਲੋਹੜੀ ਤੋਂ 2 ਕੁ ਦਿਨ ਪਹਿਲਾਂ ਵਲੋਗ ਸੁੱਟਾਂਗੇ ਤੁਹਾਡੇ ਲਈ ਘੈਂਟ ਜਿਹਾ ਐਂ ਪੂਰਾ, ਕਿ ਜਿਹੜਾ ਪਤਾ ਲੱਗੇ ਕਿ ਵਾਕਿਆ ਹੀ ਗੁੱਡਾ ਬਣਾਇਆ ਮੁੰਡਿਆਂ ਨੇ। ਇੱਕ ਵਾਰੀ ਸਾਰੇ ਇੰਡੀਆ 'ਚ ਪਤਾ ਲੱਗ ਜੂ ਕਿ ਗੁੱਡਾ ਬਣਿਆ ਪੰਜਾਬ 'ਚ। ਹੁਣ ਅਸੀਂ ਚੱਲੇ ਆਂ ਬਾਜ਼ਾਰ, ਫਤਿਹਗੜ੍ਹ ਚੱਲੇ ਆਂ ਗੁੱਡੇ ਦੇ ਤੀਰ ਲੈਣ। ਤੀਰ ਮਿਲ ਗਏ ਠੀਕ ਆ, ਨਹੀਂ ਤੇ ਫਿਰ ਘਰੇ ਹੀ ਰੈਡੀ ਕਰਾਂਗੇ ਸਭ ਕੁਛ, ਆਪ ਹੀ ਕੰਮ ਸਾਰਾ ਤਿਆਰ ਕਰਾਂਗੇ। ਤੀਰ ਤੇ ਸਾਨੂੰ ਹੁਣ ਮਿਲੇ ਨਹੀਂ ਬਾਜ਼ਾਰੋਂ, ਤੇ ਹੁਣ ਅਸੀਂ ਬਾਂਸ ਦੇ ਬਣਾ ਕੇ ਘਰੇ ਰੈਡੀ ਲੱਗੇ ਆਂ ਕਰਨ ਤੁਹਾਡੇ ਸਾਹਮਣੇ। ਬਾਂਸ ਪਾੜ ਕੇ ਤੇ ਸਾਰੇ ਐਂ ਤੁਹਾਡੇ ਸਾਹਮਣੇ ਕਰਾਂਗੇ, ਅੱਗ ਬਾਲ ਕੇ ਗਰਮ ਕਰਕੇ ਤੁਹਾਨੂੰ ਸਭ। ਆਹ ਵੀਰ ਜੀ ਸਾਡਾ ਤਾ ਹੋ ਗਿਆ ਵਾ ਰੈਡੀ, ਤੇ ਤਾ ਰੈਡੀ ਕਰਕੇ ਨਾਲ ਹੀ ਅਸੀਂ ਕਰਨ ਲੱਗੇ ਤੀਰ ਗਰਮ। ਅੱਗ ਵੀ ਇੱਧਰ ਬਾਲਤੀ ਆ ਆਪਾਂ, ਚੈੱਕ ਕਰ ਲਓ। ਤੇ ਨਾਲ ਹੀ ਆਪਾਂ ਤੀਰ ਗਰਮ ਕਰ ਲੈਣੇ ਆ, ਸੇਕਾ ਦਵਾ ਦੇਣਾ ਤੀਰਾਂ ਨੂੰ। ਤੇ ਗੁੱਡਾ ਤਿਆਰ, ਬਸ ਘੰਟੇ ਘੰਟੇ ਕੁ ਤੱਕ ਆਪਾਂ ਕਰ ਦੇਣਾ ਤਿਆਰ। ਲਓ ਜੀ, ਅੱਧਾ ਹੋ ਗਿਆ ਰੈਡੀ ਤੇ ਡਿਆ ਕੰਮ ਚੱਲਣ ਹੌਲੀ ਹੌਲੀ ਸਾਰਾ। ਧਾਗਾ ਫਿੱਟ ਕਰਨ ਡੇ ਆ, ਬੰਦੇ ਸਾਡੇ ਲੱਗੇ ਆ। ਇਹ ਵੀਰ ਧਾਗਾ ਡਏ ਆ ਫਿੱਟ ਕਰਨ। ਬਾਕੀ ਕਰਦੇ ਆ ਸਾਰਾ ਤੁਹਾਨੂੰ ਰੈਡੀ ਕਰਕੇ ਕਰਦੇ ਸ਼ੇਅਰ ਤੁਹਾਡੇ ਨਾਲ ਥੋੜੇ ਕੁ ਟਾਈਮ ਤੱਕ। ਬਸ ਅੱਖਾਂ ਰਹਿ ਗਈਆਂ ਲੱਗਣ ਵਾਲੀਆਂ ਤੇ ਪੱਪਲ ਰਹਿ ਗਿਆ ਵੱਡਾ। ਬਾਕੀ ਤੁਹਾਨੂੰ ਦਿਖਾਉਨੇ ਆ ਆਪਣਾ ਅੱਜ 10 ਤਵਾ, 10 ਤਵਾ ਗੁੱਡਾ ਚੱਲਣ ਡਿਆ ਸਾਰਾ ਕੰਮ ਹੌਲੀ ਹੌਲੀ। ਇੱਧਰ ਵੇਖਿਓ ਮਾੜਾ ਜਿਹਾ ਬਾਬਾ ਜੀ, ਮਾਰੋ ਧਿਆਨ।
ਇੱਕ ਹੋਰ ਬਣਾਉਣਾ, ਇਹ ਤੋਂ ਵੱਡਾ ਬਣਾ ਦਈਏ।
ਇਹਦੇ ਤੋਂ ਵੱਡਾ ਬਣਾਵਾਂਗੇ ਇੱਕ ਥੋੜੇ ਦਿਨਾਂ ਤੱਕ। ਉਹ ਬਣਾਵਾਂਗੇ ਰੈੱਡ ਕਲਰ 'ਚ ਚਾਹੇ ਪਿੰਕ ਕਲਰ 'ਚ, ਉਹ ਵੀ ਤੁਹਾਡੇ ਰੂਬਰੂ ਕਰਾਂਗੇ ਥੋੜੇ ਟਾਈਮ ਤੱਕ। ਬਸ
ਘਰੋਂ ਕੱਢੇ।
ਵੇਖੀ ਜਾਓ ਬਣਦਾ ਕੀ ਆ। ਹੁਣ ਆਪਾਂ ਇਹੋ ਕੰਮ ਕਰਨਾ ਵਾ ਕਿ ਲੋਹੜੀ ਤੇ ਬਸ ਗੁੱਡੇ ਹੀ ਬਣਾਉਣੇ ਆ ਆਪਾਂ ਵੱਡੇ ਵੱਡੇ। ਵਿਆਹ ਕਹਿਣ ਚੱਲੇ ਹਾਂ ਆਪਾਂ ਰਮਦਾਸ ਤੇ ਇਹਨਾਂ ਨੇ ਮੈਨੂੰ ਰੋਕਤਾ ਕਿ ਨਹੀਂ ਚਾਚਾ, ਪਹਿਲਾਂ ਗੁੱਡਾ ਬਣਾ ਲਈਏ, ਫੇਰ ਜਿੱਥੇ ਮਰਜ਼ੀ ਚੱਲ ਜਿਓ। ਤੇ ਹੁਣ ਗੁੱਡਾ ਸਾਡਾ ਹੋ ਗਿਆ ਰੈਡੀ ਤੇ ਟਾਈਮ ਵੀ ਮੇਰੇ ਹਿਸਾਬ ਨਾਲ 2 ਵੱਜ ਗਏ ਆ, 2 ਵੱਜ ਹੀ ਗਏ ਆ ਤੇ ਆਪਾਂ ਜਾਣਾ ਰਮਦਾਸ ਵਿਆਹ ਕਹਿਣ ਬਾਅਦ ਚ। ਤੇ ਗੁੱਡਾ ਵੀਰ ਜੀ ਹੋ ਗਿਆ ਰੈਡੀ ਤੇ ਹੁਣ ਆਪਾਂ ਪੱਪਲ ਦੀ ਕਟਾਈ ਕਰਨ ਲੱਗੇ ਆਂ, ਕੱਟਣ ਲੱਗੇ ਆਂ ਪੱਪਲ ਬਲੈਕ ਕਲਰ ਦਾ, ਨਾਲ ਲਾਵਾਂਗੇ ਅੱਖਾਂ।
ਉਹ ਭਾਵੇਂ ਆਪਣੀਆਂ ਕੱਢ ਕੇ
ਤੇ ਉਹ ਭਾਵੇਂ ਆਪਾਂ ਆਪਣੇ ਬੰਦਿਆਂ ਦੀਆਂ ਕਿਸੇ ਦੀਆਂ ਕਰੀਏ, ਕੁਝ ਨਾ ਕੁਝ ਕਰਾਂਗੇ ਜ਼ਰੂਰ।
ਕੋਈ ਗੱਲ ਨਹੀਂ।
ਬਾਕੀ ਉਹ ਸਾਡੇ ਕਾਰੀਗਰ ਡਏ ਆ ਕੰਮ ਕਰਨ, ਲੱਗੇ ਹੋਏ ਆ ਭਰਾ, ਸਵੇਰ ਦੇ ਲੱਗੇ ਆ, ਕੋਈ 10 ਕੁ ਵਜੇ ਦਾ ਕੰਮ ਸ਼ੁਰੂ ਕੀਤਾ ਆ। ਭਰਾ ਆਪਣਾ ਨਾ, ਇਹਦਾ ਸਹਿਯੋਗ ਬਹੁਤ ਆ ਇਹਦਾ, ਇਹ ਵੀਰ ਦਾ। ਹੁਣ ਸਾਡਾ ਹੋ ਗਿਆ ਫਾਈਨਲੀ ਤਿਆਰ ਤੇ ਅੱਖਾਂ ਉੱਖਾਂ ਲੱਗ ਗਈਆਂ, ਸਭ ਕੁਝ ਐਂ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਉਡਾ ਕੇ ਇੱਕ ਵਾਰੀ ਚੈੱਕ ਕਰਦੇ ਆਂ ਗੁੱਡਾ ਵੀ ਕਿੱਦਾਂ ਦਾ ਬਣਿਆ ਵਾ, ਕਿੱਡਾ ਘੈਂਟ ਆ। ਬਾਕੀ ਆਹ ਤੁਸੀਂ ਵੀਡੀਓ 'ਚ ਚੈੱਕ ਕਰ ਲਓ।